ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਡੈਡੀ ਲੈ ਕੇ ਆਏ ਸੀ ਨਿੰਬੂ। ਨਿੰਬੂ ਮਤਲਬ ਸ਼ਾਮ ਨੂੰ ਲੈ ਕੇ ਆਏ ਸੀ। ਮੈਂ ਇੱਕ ਟੋਕਰੀ 'ਚ ਕੱਢ ਕੇ ਮੈਂ ਕਿਹਾ ਚਲੋ ਫਰਿੱਜ 'ਚ ਰੱਖ ਦਈਏ, ਆਪਾਂ ਕੱਲ੍ਹ ਸ਼ਾਮ ਨੂੰ ਬਣਾਵਾਂਗੇ ਨਿੰਬੂ ਪਾਣੀ ਡੈਡੀ ਦੀ ਫਰਮਾਇਸ਼ ਤੇ। ਚਲੋ ਜੀ, ਆਪਾਂ ਮੈਂ ਕਿਹਾ ਹੁਣ ਨਿੰਬੂ ਪਾਣੀ ਬਣਾਉਣਾ ਤਾਂ ਗੂੰਦ ਕਤੀਰਾ ਆਪਾਂ ਰਾਤ ਨੂੰ ਹੀ ਭਿਉਂ ਕੇ ਰੱਖ ਦਿੰਦੇ ਹਾਂ ਵੀ ਗੂੰਦ ਕਤੀਰੇ ਵਾਲਾ ਆਪਾਂ ਪਾਣੀ ਬਣਾਵਾਂਗੇ। ਤਾਂ ਕਰਕੇ ਮੈਂ ਇੱਕ ਕਟੋਰੀ 'ਚ ਥੋੜ੍ਹਾ ਜਿਹਾ ਗੂੰਦ ਕਤੀਰਾ ਕੱਢਿਆ। ਹੁਣ ਆਪਾਂ ਇੱਕ ਲਿਆ ਪਲਾਸਟਿਕ ਦਾ ਡੋਂਗਾ, ਉਹਦੇ ਵਿੱਚ ਪਾਇਆ ਗੂੰਦ ਕਤੀਰਾ, ਉਹਦੇ ਨਾਲ ਪਾਇਆ ਆਪਾਂ ਪਾਣੀ ਐਡ ਕੀਤਾ। ਵੱਡਾ ਡੱਬਾ ਮੈਂ ਤਾਂ ਲਿਆ ਵਾ ਕਿਉਂਕਿ ਨਾ ਇਹ ਬਾਅਦ ਵਿੱਚ ਇਹਨੇ ਕਾਫੀ ਫੁੱਲਣਾ ਹੁੰਦਾ, ਫੁੱਲ ਕੇ ਕਾਫੀ ਜ਼ਿਆਦਾ ਹੋ ਜਾਂਦਾ ਵਾ। ਤਾਂ ਕਰਕੇ ਵੀ ਮਤਲਬ ਰਾਤ ਨੂੰ ਹੀ ਮੈਂ ਭਿਉਂ ਕੇ ਰੱਖਤਾ ਸੀ। ਹੁਣ ਆਪਾਂ ਕੱਲ੍ਹ ਸਵੇਰ ਨੂੰ ਦੇਖਾਂਗੇ ਵੀ ਕਿੰਨਾ ਵਧੀਆ ਫੁੱਲ ਕੇ ਹੋਇਆ ਵਾ। ਲਓ ਜੀ, ਗੁੱਡ ਮਾਰਨਿੰਗ ਜੀ, ਸਵੇਰ ਹੋ ਗਈ ਹੈ। ਹੁਣ ਆਪਾਂ ਚੈੱਕ ਕਰਦੇ ਹਾਂ ਆਪਣਾ ਗੂੰਦ ਕਤੀਰਾ। ਦੇਖੋ ਜੀ, ਕਿੰਨਾ ਵਧੀਆ ਹੋ ਗਿਆ ਵਾ, ਸੌਫਟ ਪੂਰਾ। ਪਰ ਫਿਰ ਵੀ ਹਜੇ ਆਪਾਂ ਇਹਨੂੰ ਨਾ ਥੋੜ੍ਹੇ ਟਾਈਮ ਲਈ ਹੋਰ ਵੀ ਮਤਲਬ ਰੱਖ ਦਾਂਗੇ ਬੰਦ ਕਰਕੇ, ਕਿਉਂਕਿ ਹਜੇ ਤਾਂ ਮਤਲਬ ਸਵੇਰ ਹੀ ਹੋਈ ਆ, ਸ਼ਾਮ ਤੱਕ ਨਿੰਬੂ ਪਾਣੀ ਬਣਾਵਾਂਗੇ ਆਪਾਂ ਜਦੋਂ ਡੈਡੀ ਘਰ ਆ ਜਾਣਗੇ। ਹੁਣ ਆਪਾਂ ਗੂੰਦ ਕਤੀਰੇ ਨੂੰ ਰੱਖਤਾ ਸੀਗਾ। ਹੁਣ ਆਪਾਂ ਸਾਰਾ ਸਮਾਨ ਰੈਡੀ ਕਰ ਲਿਆ ਸੀਗਾ। ਮੈਂ ਸਾਰਾ ਸਮਾਨ ਪਹਿਲਾਂ ਹੀ ਕੋਲ ਕਰ ਲਿਆ ਸੀ ਵੀ ਇੱਧਰ ਉੱਧਰ ਚੱਕਰ ਨਾ ਲਾਉਣੇ ਪੈਣ। ਗੂੰਦ ਕਤੀਰਾ, ਚੀਨੀ ਵਾਲਾ ਪਾਣੀ ਤੇ ਕਾਲਾ ਨਮਕ, ਚਿੱਟਾ ਨਮਕ, ਆਹ ਆਪਣਾ ਪੁਦੀਨਾ, ਦੋ ਨਿੰਬੂ, ਜੀਰਾ। ਇੱਕ ਪੜੋਂਗੇ 'ਚ ਆਪਾਂ ਲੈ ਲਿਆ ਪਾਣੀ ਪੁਦੀਨਾ ਧੋਣ ਲਈ, ਇੱਕ ਖਾਲੀ ਬੋਲ ਲੈ ਲਿਆ। ਤਾਂ ਇਹਦੇ ਆਪਾਂ ਵਿੱਚ ਬਣਾਵਾਂਗੇ ਖੁੱਲ੍ਹਾ ਡੁੱਲ੍ਹਾ ਨਿੰਬੂ ਪਾਣੀ, ਚਾਰ ਪੰਜ ਗਲਾਸ। ਤੇ ਆਹ ਦੇਖੋ ਆਪਣਾ ਗੂੰਦ ਕਤੀਰਾ ਕਿੰਨਾ ਵਧੀਆ ਹੋਰ ਵੀ ਫੁੱਲ ਗਿਆ, ਸਵੇਰ ਨਾਲੋਂ ਵੀ ਜ਼ਿਆਦਾ ਫੁੱਲ ਗਿਆ ਵਾ। ਤੇ ਦੇਖੋ ਜੀ, ਕਿੰਨਾ ਵਧੀਆ ਪੂਰਾ ਸੌਫਟ ਬਣ ਗਿਆ ਐਨ। ਦੇਖੋ ਜੀ, ਕਿੰਨਾ ਵਧੀਆ ਸੌਫਟ ਪੂਰਾ। ਤੇ ਆਹ ਆਪਣਾ ਹੈਗਾ ਵਾ ਨਿੰਬੂ ਨਿਚੋੜ, ਅਸੀਂ ਤਾਂ ਨਿੰਬੂ ਨਿਚੋੜ ਹੀ ਕਹਿੰਦੇ ਆ ਇਹਨੂੰ, ਬਾਕੀ ਪਤਾ ਨਹੀਂ ਇਹਨੂੰ ਕੀ ਕਹਿੰਦੇ ਨੇ। ਤੇ ਚਲੋ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਪੁਦੀਨੇ ਨੂੰ ਧੋਵਾਂਗੇ। ਪੁਦੀਨਾ ਮੰਮੀ ਨੇ ਸਵੇਰ ਦਾ ਨਾ ਸਾਫ਼ ਕਰਕੇ ਰੱਖਿਆ ਹੋਇਆ ਸੀ, ਧੋ ਕੇ ਵੀ ਰੱਖਿਆ ਸੀ ਮੰਮੀ ਨੇ, ਫਰਿੱਜ ਦੇ ਵਿੱਚ ਨਹੀਂ ਸੀ ਰੱਖਿਆ। ਤਾਂ ਕਰਕੇ ਨਾ ਫਿਰ ਮੈਂ ਸੋਚਿਆ ਇੱਕ ਵਾਰੀ ਹੋਰ ਧੋ ਲੈਂਦੇ ਹਾਂ ਵੀ ਬਾਹਰ ਪਿਆ ਵਾ, ਗਰਦਾ ਗੁਰਦਾ ਨਾ ਪਈ ਹੋਵੇ, ਚੰਗੀ ਤਰ੍ਹਾਂ ਦੇ ਨਾਲ ਧੋ ਹੀ ਲੈਂਦੇ ਹਾਂ ਆਪਾਂ। ਹੁਣ ਮੈਂ ਇੱਕ ਵੱਡੀ ਛਾਣਨੀ ਦੇ ਨਾਲ ਛਾਣ ਲਿਆ ਸੀ। ਮੈਂ ਕਿਹਾ ਥੋੜ੍ਹਾ ਜਿਹਾ ਟੂਟੀ ਵਿੱਚ ਦੀ ਪਾਣੀ ਕੱਢ ਹੀ ਦਈਏ। ਟੂਟੀ 'ਚ ਲਾ ਕੇ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਕੱਢ ਲਿਆ ਸੀ ਵਧੀਆ, ਕਿਉਂਕਿ ਅੱਜ ਆਪਾਂ ਨਾ ਪੁਦੀਨੇ ਦੀ ਇਹਦੀ ਚਟਨੀ ਨਹੀਂ ਬਣਾਉਣੀ, ਇਹਨੂੰ ਨਾ ਨਿੰਬੂ ਪਾਣੀ 'ਚ ਯੂਜ਼ ਕਰਨਾ ਵਾ, ਇਹਦਾ ਜੂਸ ਕੱਢਣਾ ਵਾ। ਜੂਸ ਕੱਢਣ ਦੇ ਲਈ ਆਪਾਂ ਕੱਢ ਲਿਆ ਸੀ ਗ੍ਰਾਈਂਡਰ, ਇੱਕ ਕੱਢ ਲਿਆ ਜੱਗ। ਜੱਗ ਦੇ ਵਿੱਚ ਪਾਇਆ ਪੁਦੀਨਾ, ਥੋੜ੍ਹਾ ਜਿਹਾ ਪਾਣੀ ਐਡ ਕਰਕੇ ਨਾ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਪ੍ਰੋਪਰ। ਤੇ ਇਹਦਾ ਬਾਅਦ ਵਿੱਚ ਆਪਾਂ ਜੂਸ ਨੂੰ ਛਾਣ ਲਵਾਂਗੇ। ਛਾਣ ਕੇ ਨਾ ਆਪਾਂ ਨਿੰਬੂ ਪਾਣੀ 'ਚ ਵਰਤਾਂਗੇ, ਵਧੀਆ ਹੁੰਦਾ ਗਰਮੀ ਦੇ ਵਿੱਚ। ਅਸੀਂ ਤਾਂ ਵੈਸੇ ਚਟਨੀ ਵੀ ਇਹਦੀ ਬਹੁਤ ਖਾਂਦੇ ਹਾਂ ਤੇ ਇਹਦਾ ਇੱਦਾਂ ਨਿੰਬੂ ਪਾਣੀ ਦੇ ਵਿੱਚ ਵੀ ਯੂਜ਼ ਕਰ ਲੈਂਦੇ ਹਾਂ, ਮਤਲਬ ਕਾਫੀ। ਤਾਂ ਹਫ਼ਤੇ 'ਚ ਇੱਕ ਦੋ ਵਾਰੀ ਅਸੀਂ ਇਹਦਾ ਮਤਲਬ ਬਣਾ ਲੈਂਦੇ ਹਾਂ ਨਿੰਬੂ ਪਾਣੀ ਇਹਨੂੰ। ਹੁਣ ਆਪਣਾ ਜੂਸ ਰੈਡੀ ਹੋ ਗਿਆ ਸੀ। ਇੱਕ ਕੱਪ ਆਪਾਂ ਠੰਡੇ ਪਾਣੀ ਦਾ ਪਾਇਆ ਸੀਗਾ ਇਹਦੇ ਵਿੱਚ।
ਠੰਡਾ ਪਾਣੀ ਆਪਾਂ ਤਾਂ ਪਹਿਲਾਂ ਹੀ ਐਡ ਕਰ ਲਿਆ ਸੀ ਕਿ ਬਾਅਦ ਵਿੱਚ ਬਰਫ਼ ਜ਼ਿਆਦਾ ਨਾ ਪਾਉਣੀ ਪਵੇ, ਕਿਉਂਕਿ ਇੰਨੀ ਤਾਂ ਗਰਮੀ ਸੀਗੀ, ਕਿੰਨਾ ਬਣਦੇ ਬਣਦੇ ਨੇ ਫਿਰ ਉਹਨਾਂ ਨੇ ਹੋਰ ਵੀ ਗਰਮ ਹੋ ਜਾਣਾ ਸੀ। ਇਸ ਕਰਕੇ ਮੈਂ ਠੰਡਾ ਪਾਣੀ ਯੂਜ਼ ਕਰ ਲਿਆ ਸੀਗਾ। ਲਓ ਜੀ, ਹੁਣ ਆਪਾਂ ਇਹਨੂੰ ਛਾਣ ਲਈਏ ਜੂਸ ਨੂੰ ਚੰਗੀ ਤਰ੍ਹਾਂ। ਜੱਗ ਨੂੰ ਵੀ ਚੰਗੀ ਤਰ੍ਹਾਂ ਧੋ ਕੇ ਪਾ ਲਿਆ ਸੀਗਾ। ਹੁਣ ਮੈਂ ਨਿੰਬੂ ਨਾ ਪਹਿਲਾਂ ਹੀ ਦੋ ਕੱਟ ਕੇ ਰੱਖਤੇ ਸੀਗੇ ਤੇ ਨਿੰਬੂ ਨੂੰ ਆਪਾਂ ਨਿਚੋੜ ਲਈਏ। ਨਿੰਬੂ ਇੰਨੇ ਵੱਡੇ ਸੀਗੇ, ਇਹਦੇ ਨਾਲ ਨਿਚੋੜਨੇ ਵੀ ਬੜੇ ਔਖੇ ਲੱਗਦੇ ਪਏ ਸੀਗੇ ਮਤਲਬ, ਤੇ ਤਾਂ ਕਰਕੇ ਕਾਫੀ ਟਾਈਮ ਲੱਗਦਾ ਸੀਗਾ ਇਹਨਾਂ ਨੂੰ, ਪੂਰਾ ਜ਼ੋਰ ਲਗਾ ਕੇ ਨਿਚੋੜਨੇ ਪੈ ਰਹੇ ਸੀਗੇ ਇੰਨੇ ਨਿੰਬੂ। ਤੇ ਜਿਹੜਾ ਆਪਣਾ ਪੁਦੀਨੇ ਵਾਲਾ ਪਾਣੀ ਆ ਨਾ, ਸ਼ਾਮ ਹੋ ਗਈ ਸੀਗੀ, ਆਪਾਂ ਪਾਣੀ ਸ਼ਾਮ ਨੂੰ ਬਣਾਇਆ ਵਾ, ਤੇ ਇਹ ਲਾਈਟ ਲੱਗੀ ਹੋਈ ਸੀ ਕਿਚਨ ਦੀ, ਤਾਂ ਕਰਕੇ ਨਾ ਇਹਦਾ ਪਾਣੀ ਥੋੜ੍ਹਾ ਜਿਹਾ ਬਲੈਕ ਦਿਖਦਾ ਪਿਆ ਵਾ, ਪਰ ਹੈਗਾ ਗ੍ਰੀਨ ਸੀਗਾ, ਲਾਈਟ ਗ੍ਰੀਨ ਜਿਹਾ ਸੀਗਾ ਪਾਣੀ, ਤੇ ਵੈਸੇ ਹੀ ਇਹਦਾ ਕਲਰ ਹੀ ਇੱਦਾਂ ਆਇਆ ਵਾ। ਲਓ ਜੀ, ਹੁਣ ਆਪਾਂ ਨਿੰਬੂ ਵੀ ਨਿਚੋੜ ਹੀ ਲਏ, ਬਸ ਲਾਸਟ ਪੀਸ ਆ ਆਪਣਾ ਨਿੰਬੂ ਦਾ। ਨਿੰਬੂ ਨਿਚੋੜ ਕੇ ਫਿਰ ਆਪਾਂ ਜੀਰਾ ਭੁੰਨਣਾ ਥੋੜ੍ਹਾ ਜਿਹਾ ਤਵੇ 'ਤੇ। ਤਵਾ ਮੈਂ ਪਹਿਲਾਂ ਹੀ ਰੱਖਤਾ ਸੀਗਾ ਗੈਸ 'ਤੇ, ਸਿਮ ਕਰਕੇ ਰੱਖਿਆ ਹੋਇਆ ਸੀ। ਤਵਾ ਆਪਣਾ ਹੋ ਗਿਆ ਸੀਗਾ ਗਰਮ। ਇਹਨੂੰ ਆਪਾਂ ਹਲਕਾ ਬਰਾਊਨ, ਹਲਕਾ ਬਰਾਊਨ ਨਹੀਂ, ਡਾਰਕ ਬਰਾਊਨ ਕਰਨਾ ਇਹਨੂੰ ਆਪਾਂ, ਅੱਛੀ ਤਰ੍ਹਾਂ ਦੇ ਨਾਲ ਭੁੰਨਣਾ ਵਾ। ਇਹਦਾ ਪਾਊਡਰ ਬਣਾ ਕੇ ਨਾ ਆਪਾਂ ਇਹਦੇ ਨਿੰਬੂ ਪਾਣੀ ਦੇ ਵਿੱਚ ਇਹਨੂੰ ਯੂਜ਼ ਕਰਨਾ ਵਾ। ਆਪਾਂ ਨਾ ਚੱਕਲੇ 'ਤੇ ਪਾ ਕੇ ਵੇਲਣੇ ਨਾਲ ਹੀ ਇਹਦਾ ਪਾਊਡਰ ਬਣਾ ਲਵਾਂਗੇ, ਕਿਉਂਕਿ ਥੋੜ੍ਹਾ ਜਿਹਾ ਇੱਕ ਚਮਚ ਹੀ ਬਣਾਉਣਾ ਸੀਗਾ ਆਪਾਂ, ਤਾਂ ਹੀ ਮਤਲਬ ਫਿਰ ਮਿਕਸੀ ਦੇ ਵਿੱਚ ਤਾਂ ਇਹਨੂੰ ਕੀ ਕਰਨਾ ਸੀਗਾ, ਤੇ ਇਸ ਕਰਕੇ ਆਪਾਂ ਵੇਲਣੇ ਦੇ ਨਾਲ ਹੀ ਇਹਦਾ ਪਾਊਡਰ ਬਣਾ ਲਿਆ ਸੀਗਾ। ਤੇ ਲਓ ਜੀ, ਆਪਣਾ ਇੱਕ ਚਮਚ ਪਾਊਡਰ ਬਣ ਕੇ ਰੈਡੀ ਹੋ ਗਿਆ। ਆਪਾਂ ਪਾ ਦਿੱਤਾ ਹੁਣ ਪਾਣੀ ਦੇ ਵਿੱਚ, ਪੁਦੀਨੇ ਵਾਲਾ ਜਿਹੜਾ ਜੂਸ ਸੀਗਾ ਉਹਦੇ ਵਿੱਚ ਆਪਾਂ ਰਲਾ ਦਿੱਤਾ ਵਾ ਜੀਰਾ ਪਾਊਡਰ। ਹੁਣ ਆਪਾਂ ਪਾਵਾਂਗੇ ਨਮਕ, ਸਵਾਦ ਦੇ ਅਨੁਸਾਰ ਹੀ ਪਾਉਣਾ ਵਾ, ਜਿੰਨੇ ਫੈਮਿਲੀ ਮੈਂਬਰ ਆਪਾਂ। ਇਹ ਪਾਏ ਵਾ ਆਪਾਂ ਵਾਈਟ ਨਮਕ। ਹੁਣ ਆਪਾਂ ਪਾਵਾਂਗੇ ਕਾਲਾ ਨਮਕ। ਕਾਲਾ ਨਮਕ ਪਾ ਕੇ ਇਹਨੂੰ ਵੀ ਹਿਲਾ ਲਵਾਂਗੇ ਆਪਾਂ ਚੰਗੀ ਤਰ੍ਹਾਂ ਦੇ ਨਾਲ। ਲਓ ਜੀ, ਕਾਲਾ ਨਮਕ ਵੀ ਪਾ ਲਿਆ। ਹੁਣ ਆਪਾਂ ਚੀਨੀ ਵਾਲਾ ਪਾਣੀ ਇਹਦੇ ਵਿੱਚ ਕਰਾਂਗੇ ਐਡ। ਚੀਨੀ ਆਪਾਂ ਪਹਿਲਾਂ ਤਾਂ ਹੀ ਭਿਉਂ ਕੇ ਰੱਖੀ ਸੀਗੀ, ਆਪਣੇ ਆਪ ਹੀ ਘੁਲ ਜੂਗੀ। ਦੁਪਹਿਰੇ ਜੀ ਭਿਉਂ ਕੇ ਰੱਖ ਦਿੱਤੀ ਸੀਗੀ ਚੀਨੀ ਪਾਣੀ ਦੇ ਵਿੱਚ ਅਸੀਂ, ਪੀਸੀ ਹੋਈ ਚੀਨੀ ਤਾਂ ਹੈ ਨਹੀਂ ਸੀਗੀ। ਹੁਣ ਆਪਾਂ ਪਾਵਾਂਗੇ ਗੂੰਦ ਕਤੀਰਾ। ਗੂੰਦ ਕਤੀਰੇ ਦੇ ਆਪਾਂ ਪਾਵਾਂਗੇ 2 ਵੱਡੇ ਚਮਚ। ਜਿਹੜਾ ਗੂੰਦ ਕਤੀਰਾ ਬਚ ਗਿਆ, ਆਪਾਂ ਦੁੱਧ ਦੇ ਵਿੱਚ ਪਾ ਕੇ ਖਾਵਾਂਗੇ ਇਸ ਨੂੰ, ਚੀਨੀ ਦੇ ਵਿੱਚ ਜੇ ਮਤਲਬ ਪਾ ਕੇ, ਚੀਨੀ, ਦੁੱਧ ਔਰ ਗੂੰਦ ਕਤੀਰਾ। ਲਓ ਜੀ, 2 ਚਮਚ ਆਪਾਂ ਪਾ ਲਏ ਆ ਗੂੰਦ ਕਤੀਰੇ ਦੇ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਕਰ ਲਾਂਗੇ ਮਿਕਸ। ਹੁਣ ਆਪਾਂ ਪਾਵਾਂਗੇ ਠੰਡਾ ਪਾਣੀ, 2 ਕੱਪ ਠੰਡੇ ਪਾਣੀ ਦੇ ਪਾ ਕੇ। ਉਸ ਤੋਂ ਬਾਅਦ ਮੈਂ ਬਰਫ਼ ਭੰਨ ਕੇ ਪਾਉਂਗੀ, ਆਪਣੇ ਕੋਲੇ ਕਿਊਬ ਤਾਂ ਹੈ ਨਹੀਂ ਸੀਗੇ। ਇੱਕ ਤਾਂ ਗਰਮੀ ਇੰਨੀ ਜ਼ਿਆਦਾ ਵਾ ਕਿ ਬਰਫ਼ ਵੀ ਨਹੀਂ ਫਰਿੱਜਾਂ ਦੇ ਵਿੱਚ ਹੈ ਨਾ ਜੰਮਦੀ ਪਈ ਗੀ, ਤਾਂ ਕਰਕੇ ਬਰਫ਼ ਦੀ ਵੀ ਦਿੱਕਤ ਹੋਈ ਜਾਂਦੀ ਸੀਗੀ। ਹੁਣ ਆਪਾਂ ਬਰਫ਼ ਨੂੰ ਮੈਂ ਤੋੜ ਲਿਆ ਸੀਗਾ। ਬਰਫ਼ ਨੂੰ ਤੋੜ ਕੇ ਆਪਾਂ ਪੁਦੀਨੇ ਵਾਲੇ ਪਾਣੀ 'ਚ ਪਾ ਦਿੱਤਾ ਵਾ, ਨਿੰਬੂ ਪਾਣੀ 'ਚ। ਤਾਂ ਥੋੜ੍ਹੀ ਦੇਰ ਆਪਾਂ ਕਰਾਂਗੇ ਵੇਟ, ਕਿਉਂਕਿ ਠੰਡਾ ਹੋ ਲੈਣ ਦਿਓ ਪਾਣੀ।
ਫੇਰ ਹੀ ਮੈਂ ਸਾਰਿਆਂ ਨੂੰ ਦਊਂਗੀ। ਜਦ ਤੱਕ ਮੈਂ ਦੁੱਧ ਗਰਮ ਧਰਦਾ ਇੱਕ ਸਾਈਡ ਤੇ। ਲਓ ਜੀ, ਦੇਖਣ ਨੂੰ ਕਿੰਨਾ ਵਧੀਆ ਲੱਗਦਾ ਵਾ। ਹੁਣ ਮੈਂ ਦੁੱਧ ਗਰਮ ਧਰਤਾ ਇੱਕ ਸਾਈਡ ਤੇ। ਆ ਦੇਖੋ ਜੀ, ਡੇਲੀ ਦੀ ਤਰ੍ਹਾਂ ਦੁੱਧ ਗਰਮ, ਸਬਜ਼ੀ ਮੰਮੀ ਨੇ ਪਹਿਲਾਂ ਹੀ ਬਣਾਈ ਹੁੰਦੀ ਹੈ। ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਵੀ ਕਿ ਮੰਮੀ ਸਬਜ਼ੀ ਤਾਂ ਪਹਿਲਾਂ ਹੀ ਬਣਾ ਲੈਂਦੇ ਹੁੰਦੇ ਆ। ਭਿੰਡੀਆਂ ਦੀ ਸਬਜ਼ੀ ਮੰਮੀ ਨੇ ਪਹਿਲਾਂ ਹੀ ਬਣਾ ਲਈ ਸੀਗੀ। ਥੋੜ੍ਹੀ ਜਿਹੀ ਮੰਮੀ ਰੱਖ ਕੇ ਭੁੱਲ ਗਏ ਸੀਗੇ ਗੈਸ ਤੇ, ਤਾਂ ਕਰਕੇ ਇਹਦੀ ਸ਼ਕਲ ਇਦਾਂ ਦੀ ਹੋ ਗਈ ਆ। ਆਪਣਾ ਨਿੰਬੂ ਪਾਣੀ ਬਣ ਕੇ ਹੋ ਗਿਆ ਵਾ ਰੈਡੀ। ਆਪਾਂ ਤਿੰਨ ਗਲਾਸ ਰੱਖ ਲਏ ਸੀ। ਤਿੰਨਾਂ ਗਲਾਸਾਂ ਦੇ ਵਿੱਚ ਇੱਕ ਇੱਕ ਬਰਫ਼ ਦਾ ਟੁਕੜਾ ਹੋਰ ਸੁੱਟ ਲਿਆ ਸੀਗਾ, ਤਾਂ ਜੋ ਪਾਣੀ ਪ੍ਰੋਪਰ ਠੰਡਾ ਹੋ ਜੇ। ਗਰਮੀ ਇੰਨੀ ਆ ਕਿ ਪਾਣੀ ਐਂ ਹੁੰਦਾ ਵੀ ਪੂਰਾ ਠੰਡਾ ਪੀਏ ਆਪਾਂ। ਇੱਕ ਗਲਾਸ ਦਾਦੀ ਲਈ ਰੈਡੀ ਕਰ ਲਿਆ, ਇੱਕ ਮੰਮੀ ਲਈ ਰੈਡੀ ਕਰ ਲਿਆ, ਇੱਕ ਡੈਡੀ ਲਈ ਤਿਆਰ ਕਰ ਲਿਆ ਆਪਾਂ। ਮੈਂ ਸਭ ਨੂੰ ਪਹਿਲਾਂ ਦੇ ਕੇ, ਸਭ ਦੀ ਸੇਵਾ ਕਰਕੇ ਮੈਂ ਐਂਡ ਤੇ ਹੀ ਟੇਸਟ ਕਰੂੰਗੀ ਵੀ ਕਿੱਦਾਂ ਦਾ ਬਣਿਆ। ਸਭ ਤੋਂ ਪਹਿਲਾਂ ਤਾਂ ਦਾਦੀ ਨੂੰ ਹੀ ਟੇਸਟ ਕਰਾਉਣਾ ਹੁੰਦਾ। ਲਓ ਜੀ, ਦਾਦੀ ਤਾਂ ਮੇਰੇ ਕੋਲ ਕਿਚਨ 'ਚ ਹੀ ਆ ਗਈ ਸੀਗੀ। ਉਹ ਕਹਿੰਦੇ ਮੈਨੂੰ ਪਾਣੀ ਦੀ ਪਿਆਸ ਲੱਗੀ। ਮੈਂ ਕਿਹਾ ਲਓ ਜੀ ਪੀਓ, ਤੁਹਾਡੇ ਲਈ ਹੋ ਗਿਆ ਨਿੰਬੂ ਪਾਣੀ ਰੈਡੀ। ਪੀ ਕੇ ਮੈਂ ਕਿਹਾ ਦੱਸੋ ਕਿੱਦਾਂ ਦਾ ਬਣਿਆ ਵਾ। ਹੁਣ ਆਪਾਂ ਜਾਂਦੇ ਆ ਮੰਮੀ ਕੋਲੇ, ਮੰਮੀ ਨੂੰ ਪੁੱਛਦੇ ਆ ਵੀ ਹਾਂਜੀ ਕਿੱਦਾਂ ਬਣਿਆ ਵਾ। ਮੰਮੀ ਤੁਹਾਨੂੰ ਪਤਾ ਹੀ ਹੈ ਵੀ ਬਾਹਰ ਚੁੱਲ੍ਹੇ ਤੇ ਰੋਟੀ ਬਣਾਉਣ ਲੱਗ ਜਾਂਦੇ ਹੁੰਦੇ ਆ, ਰਸੋਈ 'ਚ ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਦੇਖੋ ਜੀ ਨਿੰਬੂ ਪਾਣੀ, ਨਿੰਬੂ ਪਾਣੀ ਬਣ ਕੇ ਹੋ ਗਿਆ ਸੀਗਾ ਰੈਡੀ। ਮੈਨੂੰ ਪਤਾ ਨਹੀਂ ਸੀਗਾ ਵੀ ਡੈਡੀ ਘਰੇ ਹੈ ਨਹੀਂ ਗੇ, ਇਸ ਕਰਕੇ ਆਪਾਂ ਡੈਡੀ ਨੂੰ ਬਾਅਦ 'ਚ ਪਾਣੀ ਦਵਾਂਗੇ।